ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ। ਮੈਂ ਹਰਦੀਪ ਕੌਰ, ਅਕਾਲ_ਸਹਾਇ_ਬੁਟੀਕ_ਬਰਨਾਲਾ। ਅੱਜ ਦਾ ਆਪਣਾ ਟੌਪਿਕ ਹੈਗਾ ਸਟ੍ਰੇਟ ਸਲਵਾਰ ਦੀ ਕਟਿੰਗ। ਆਪਾਂ ਅੱਜ ਸਟ੍ਰੇਟ ਸਲਵਾਰ ਦੀ ਕਟਿੰਗ ਕਰਨਾ ਸਿੱਖਾਂਗੇ। ਆਪਣੇ ਕੋਲ ਟੋਟਲ ਜਿਹੜੀ ਲੈਂਥ ਹੈਗੀ ਹੈ ਸਲਵਾਰ ਦੀ, ਉਹ ਹੈਗੀ ਹੈ 35 ਇੰਚ, 35.5 ਇੰਚ। ਤੇ ਆਪਾਂ ਬੈਲਟ ਦਾ ਜਿਹੜਾ ਹੈਗਾ ਹਰ ਇੱਕ ਦੇ ਵਿੱਚੋਂ 4 ਇੰਚ ਮਾਈਨਸ ਕਰ ਦਾਂਗੇ। ਹਰੇਕ ਸਲਵਾਰ 'ਚੋਂ ਆਪਾਂ ਜਦੋਂ ਵੀ ਕਟਿੰਗ ਕਰਦੇ ਹਾਂ ਤਾਂ ਜ਼ਿਆਦਾਤਰ ਤਾਂ ਇਹ ਹੈ ਕਿ ਜੇ ਆਪਾਂ ਦੇਖਦੇ ਹਾਂ ਕਿ ਕਿਸੇ ਦੀ ਚੁਆਇਸ ਕੀ ਹੈ ਕਿ ਉਹ ਬੈਲਟ ਕਿੰਨੇ ਇੰਚ ਦੀ ਪਾਉਂਦਾ, ਪਰੰਤੂ ਆਪਾਂ ਨੋਰਮਲ ਸਾਈਜ਼ ਜਿਹੜਾ ਬਣਾਉਂਦੇ ਹਾਂ ਤਾਂ 4 ਇੰਚ ਹੀ ਮਾਈਨਸ ਕਰਦੇ ਹਾਂ ਬੈਲਟ ਦਾ। ਤਾਂ ਆਪਣੇ ਕੋਲੇ ਜਿਹੜੇ ਹੈਗੀ ਆ ਕਟਿੰਗ 31.5 ਇੰਚ ਦੀ ਆ ਜਾਊਗੀ। ਆਪਾਂ ਇਸ ਤਰੀਕੇ ਨਾਲ ਆਪਣੇ ਕੋਲੇ ਇਹ ਸਲਵਾਰ ਦਾ ਹੈਗਾ ਕੱਪੜਾ ਪਲੇਨ, ਇਹ 2.5 ਮੀਟਰ ਕੱਪੜਾ ਹੈਗਾ ਤੇ ਇਹਦੇ ਤੇ ਆਪਾਂ ਕਟਿੰਗ ਕਰਾਂਗੇ। ਇਸ ਤਰ੍ਹਾਂ ਆਪਾਂ ਕੱਪੜੇ ਦੀ ਤਹਿ ਲਾ ਲਈ ਆ ਤੇ ਇਹਦੀਆਂ ਮਤਲਬ ਆਪਾਂ ਨੇ ਚਾਰ ਤਹਿਆਂ ਨੇ। ਜਿਹੜੀ ਓਪਨ ਵਾਲੀ ਸਾਈਡ ਆ ਉਹ ਇੱਧਰਲੀ ਸਾਈਡ ਆ, ਇੱਥੋਂ ਆਪਾਂ ਝੋਲੀ ਦੇ ਨਿਸ਼ਾਨ ਲਗਾ ਲਾਂਗੇ। ਤੇ ਆਹ ਸਾਈਡ ਹੈਗੀ ਆ ਜਿਹੜੀ ਬੰਦ ਵਾਲੀ, ਇਹ ਆਪਣੀ ਬੰਦ ਵਾਲੀ ਸਾਈਡ ਆ। ਇੱਥੋਂ ਆਪਾਂ ਜਿਹੜਾ ਮੂਹਰੇ ਆ ਜੂਗੀ, ਗੋਡੇ ਵਾਲੇ ਨਿਸ਼ਾਨ ਆ ਜੂਗਾ ਫਰੰਟ ਤੋਂ, ਉਹ ਝੋਲੀ ਵਾਲੀ ਸਾਈਡ ਆ ਜੂਗੀ। ਇੱਥੇ ਆਪਾਂ ਮੂਹਰੀ ਦਾ ਨਿਸ਼ਾਨ ਲਗਾਵਾਂਗੇ। ਠੀਕ ਹੈ, ਆਪਾਂ ਕਟਿੰਗ ਕਰਨੀ ਦੱਸ ਆਪਾਂ ਇੱਥੋਂ ਰੱਖਾਂਗੇ। ਆਪਣੀ ਜਿਹੜੀ ਹੈਗੀ ਆਪਾਂ ਨੂੰ ਚਾਹੀਦੀ ਹੈ 31.5, 31.5 ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣੇ। ਆਪਾਂ ਨੂੰ ਮੂਹਰੀ ਇਹਦੇ ਵਿੱਚ ਘੱਟ ਤੋਂ ਘੱਟ 7 ਇੰਚ ਚਾਹੀਦੀ ਆ, ਪਰ 7.5 ਵੀ ਰੱਖ ਸਕਦੇ ਆ, ਪਰ 7 ਹੋਣੀ ਚਾਹੀਦੀ ਹੈ ਘੱਟ ਤੋਂ ਘੱਟ। ਤਾਂ ਆਪਾਂ 9 ਇੰਚ, 7.5, 1.5 ਇੰਚ ਐਕਸਟਰਾ ਆਪਾਂ ਨਿਸ਼ਾਨ ਲਾ ਲਾਂਗੇ। 9 ਇੰਚ ਤੇ ਆਪਾਂ ਨੇ ਇਹ ਨਿਸ਼ਾਨ ਲਗਾ ਲਿਆ। ਠੀਕ ਹੈ ਜੀ, ਇੱਧਰੋਂ ਆਪਾਂ ਝੋਲੀ ਦਾ ਨਿਸ਼ਾਨ ਲਗਾ ਲਾਂਗੇ। ਜਿਹੜੀ ਝੋਲੀ ਆ ਆਪਣੇ ਕੋਲੇ ਉਹ 14 ਇੰਚ ਆ, ਪਰ ਆਪਾਂ ਕੀ ਕਰਾਂਗੇ, ਆਪਾਂ 4 ਇੰਚ ਬੈਲਟ ਦਾ ਹੈਗਾ, 10 ਇੰਚ ਇੱਧਰੋਂ ਆਪਾਂ ਨਿਸ਼ਾਨ ਲਾ ਲਾਂਗੇ, ਹਨਾ। 13.5 ਆਪਣੇ ਕੋਲੇ ਰੈਡੀ ਰਹਿ ਜੂਗੀ। ਆਪਾਂ ਨੇ 10 ਇੰਚ ਦਾ ਨਿਸ਼ਾਨ ਇੱਧਰ ਇਹ ਲਾ ਲਿਆ। ਠੀਕ ਹੈ, ਇਹਦੇ ਵਿੱਚ ਆਪਾਂ ਇੱਕ ਗੱਲ ਤੁਹਾਨੂੰ ਹੋਰ ਸਮਝਾਉਣੀ ਸੀ। ਜਿਵੇਂ ਹੁਣ ਆਪਾਂ ਨੇ ਨਿਸ਼ਾਨ ਲਾ ਲਿਆ ਇੱਧਰੋਂ 31.5 ਇੰਚ ਤੇ, ਹੈ ਨਾ, 31.5 ਇੰਚ ਤੇ ਨਿਸ਼ਾਨ ਲਗਾਇਆ, ਪਰ ਅਸੀਂ ਕੀ ਕਰਾਂਗੇ, ਇੱਧਰੋਂ 1.5 ਇੰਚ ਘਟਾ ਕੇ ਨਿਸ਼ਾਨ ਲਾਵਾਂਗੇ, ਇੰਚ ਜਾਂ 1.5 ਇੰਚ, 1.5 ਇੰਚ ਘਟਾ ਕੇ ਨਿਸ਼ਾਨ ਲਾਵਾਂਗੇ ਤੇ ਉਧਰੋਂ ਅਸੀਂ ਵੱਧ ਲਾਵਾਂਗੇ। 1.5 ਇੰਚ ਘਟਾ ਕੇ ਨਿਸ਼ਾਨ ਲਾਵਾਂਗੇ ਇੱਧਰੋਂ ਨੀਚੇ ਹੋਰ। ਇਹ ਤੁਹਾਨੂੰ ਸਿਰਫ ਸਮਝਾਉਣ ਵਾਸਤੇ ਆ।
ਇੱਥੋਂ ਤੱਕ ਅਸੀਂ 31 ਇੰਚ, 31.5 ਇੰਚ ਰੈਡੀ ਕਰ ਲਾਂਗੇ, ਕਟਿੰਗ ਕਰਾਂਗੇ। ਆਹ ਨਿਸ਼ਾਨ ਹੈ ਜਿਹੜਾ 9 ਇੰਚ ਦਾ ਸੀ, ਇੱਥੋਂ ਲਾਵਾਂਗੇ। ਇਹ ਇਸ ਵਾਸਤੇ ਆ ਕਿ ਜਿਹੜੀ ਆਹ ਵਾਲੀ ਸਾਡੀ ਸੀਨ ਆ, ਆਹ ਵਾਲੀ, ਇਹ ਇੱਥੋਂ ਮਤਲਬ ਖਿੱਚ ਪੈਣ ਲੱਗ ਜਾਂਦੀ ਹੈ, ਤਾਂ ਕਿ ਉਹ ਖਿੱਚ ਨਾ ਪਵੇ, ਇਸ ਲਈ ਅਸੀਂ ਇੱਧਰੋਂ ਐਕਸਟਰਾ ਇਹਨੂੰ ਕੱਟ ਕਰਾਂਗੇ। ਇਹਨੂੰ ਜਿਹੜਾ ਨਿਸ਼ਾਨ ਆ ਉਹ ਇੱਧਰ ਮਿਲਾ ਦਾਂਗੇ, ਇੱਥੋਂ ਲੈ ਕੇ ਇਹ ਨਿਸ਼ਾਨ ਨੂੰ ਇਸ ਤਰ੍ਹਾਂ ਇਹਦੇ ਨਾਲ ਮਿਲਾ ਦਾਂਗੇ ਅਸੀਂ, ਠੀਕ ਹੈ ਜੀ, ਤਾਂ ਕਿ ਜਿਹੜੀ ਸਾਡੀ ਆਹ ਝੋਲੀ ਇਹ ਵੱਡੀ ਰਹਿ ਜੂਗੀ ਤੇ ਇੱਥੋਂ ਸਾਨੂੰ ਮਤਲਬ ਖਿੱਚ ਨਹੀਂ ਪੈਂਦੀ ਹੈਗੀ ਸਾਈਡ ਤੋਂ, ਜਿਹੜੀ ਕੁੰਦੇ ਦੀ ਖਿੱਚ ਪੈਂਦੀ ਹੈ ਉਹ ਵਾਲੀ ਨਹੀਂ ਪੈਣੀ, ਠੀਕ ਹੈ ਜੀ। ਆਹ ਨਿਸ਼ਾਨ ਅਸੀਂ ਚੰਗੀ ਤਰ੍ਹਾਂ ਲਾ ਲੈਂਦੇ ਹਾਂ ਇਹਦੇ ਨਾਲ। ਪੈਨ ਨਾਲ ਨਿਸ਼ਾਨ ਆਪਾਂ ਤਾਂ ਲਾ ਰਹੇ ਹਾਂ ਕਿਉਂਕਿ ਚੌਕ ਬਿਲਕੁਲ ਵੀ ਦਿਖ ਨਹੀਂ ਰਿਹਾ ਸੀਗਾ, ਠੀਕ ਹੈ ਜੀ। ਇਹ ਆਪਣਾ ਕੱਪੜਾ ਜਿਹੜਾ ਇਹ ਉਲਟਾ ਸਾਈਡ ਆ, ਤਾਂ ਕਰਕੇ ਜਿਹੜੇ ਪੈਨ ਦੇ ਨਿਸ਼ਾਨ ਹੈ ਇਹ ਉਲਟੇ ਪਾਸੇ ਨਹੀਂ ਦਿਖਣਗੇ। ਵੈਸੇ ਆਪਾਂ ਨੂੰ ਚੌਕ ਹੀ ਵਰਤਣਾ ਚਾਹੀਦਾ, ਪੈਨ ਨਹੀਂ, ਠੀਕ ਹੈ ਜੀ। ਇਹ ਹੈ ਜੀ ਸਾਡੀ ਸਟ੍ਰੇਟ ਸਲਵਾਰ ਦੀ ਕਟਿੰਗ। ਅਸੀਂ ਫੇਰ ਵੀ ਇੱਕ ਹੋਰ ਤੁਹਾਡੇ ਧਿਆਨ 'ਚ ਗੱਲ ਲਿਆਉਣਾ ਚਾਹੁੰਦੇ ਹਾਂ ਕਿ ਜਿਹੜਾ ਆਪਾਂ ਇੱਥੋਂ ਕਟਿੰਗ ਕੀਤੀ ਆ, 1.5 ਇੰਚ ਆਪਾਂ ਨੇ ਇਧਰੋਂ ਫਰਕ ਪਾਇਆ, ਆਪਾਂ ਇਹਦੇ ਨਾਲੋਂ ਟੇਢਾ ਰੱਖਿਆ ਝੋਲੀ ਦੇ ਨਿਸ਼ਾਨ, ਪਰੰਤੂ ਆਪਾਂ ਅੱਧੇ ਇੰਚ ਦੀ ਹੋਰ ਕਾਟ ਪਾਵਾਂਗੇ ਕਿਉਂਕਿ ਜਿਹੜਾ ਸਾਡਾ ਪੌਂਚਾ ਤਾਂ ਕਿ ਉਹ ਡਿੱਗੇ ਨਾ, ਇਸ ਲਈ ਅਸੀਂ ਅੱਧੇ ਕੁ ਇੰਚ ਦੀ ਕਾਟ ਇਹਦੇ 'ਚ ਹੋਰ ਵੀ ਪਾ ਦੇਵਾਂਗੇ। ਉਹ ਬਸ ਆਪਾਂ ਥੋੜ੍ਹੀ ਜਿਹੀ ਪਾਉਣੀ ਆ ਇੱਥੋਂ ਕੁ ਤੱਕ, ਜ਼ਿਆਦਾ ਨਹੀਂ, ਉਹ ਇੰਨੀ ਕੁ ਆਪਾਂ ਕਾਟ ਇਹਦੇ 'ਚ ਪਾਵਾਂਗੇ। ਇਹ ਬਹੁਤ ਹੀ ਆਸਾਨ ਆ। ਸਟ੍ਰੇਟ ਸਲਵਾਰ ਸਾਡੀ ਕਟਿੰਗ ਹੋ ਗਈ ਆ ਤੇ ਜਿਹੜਾ ਕੱਪੜਾ ਸਾਡੇ ਕੋਲੇ ਬਚ ਗਿਆ ਤੇ ਅਸੀਂ ਉਹਦੇ ਚੋਂ ਹੀ ਬੈਲਟ ਤਿਆਰ ਕਰ ਲਾਂਗੇ। ਇਹ ਜਿਹੜੀ ਬੈਲਟ ਦੀ ਕਟਿੰਗ ਆ ਆਪਾਂ ਹਿੱਪ ਦੇ ਅਕੋਰਡਿੰਗ ਤਿਆਰ ਕਰਦੇ ਆ। ਜਿਵੇਂ ਸਾਡੇ ਕੋਲੇ ਹੁਣ 42 ਇੰਚ ਹੈਗੀ ਆ ਹਿੱਪ, 21.5 ਇੰਚ ਮਤਲਬ ਤਿਆਰ ਆ, ਅਸੀਂ 24 ਜਾਂ 25 ਇੰਚ ਬੈਲਟ ਤਿਆਰ ਕਰ ਲਾਂਗੇ, ਹਨਾ। ਉਹ ਵੀ ਆਪਾਂ ਕਟਿੰਗ ਕਰਦੇ ਆ। ਇਹ ਬਚੇ ਹੋਏ ਕੱਪੜੇ 'ਚੋਂ ਆਪਾਂ ਬੈਲਟ ਕਟਿੰਗ ਕਰ ਲਾਂਗੇ।
ਇਸ ਤਰ੍ਹਾਂ ਸਟ੍ਰੇਟ ਸਲਵਾਰ ਦੀ ਕਟਿੰਗ ਬਹੁਤ ਹੀ ਆਸਾਨ ਆ, ਕੁਛ ਨਹੀਂ ਇਹਦੇ 'ਚ। ਹੁਣ ਤੁਸੀਂ ਆਪਦੀ ਮਰਜ਼ੀ ਦੇ ਮੁਤਾਬਿਕ ਚੁੰਨਟ ਵਾਲੇ ਵਲ ਵੀ ਪਾ ਸਕਦੇ ਹੋ ਤੇ ਜਿਹੜੇ ਅਸੀਂ ਉੱਦਾਂ ਵਲ ਪਾਉਂਦੇ ਆ ਸਿੰਪਲ ਨਾਰਮਲ ਸਲਵਾਰ ਦੇ ਵਿੱਚ, ਉਹ ਵੀ ਪਾ ਸਕਦੇ ਹੋ। ਇਹ ਤੁਹਾਡੀ ਆਪਣੀ ਚੋਇਸ। ਇਹ ਬੈਲਟ ਤਿਆਰ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦਾ ਟੌਪਿਕ ਬਹੁਤ ਵਧੀਆ ਲੱਗਿਆ ਹੋਊਗਾ। ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।